ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਅੱਜ ਅਸੀਂ 443ਵਾਂ ਜਿਹੜਾ ਹੈਗਾ ਕੁਐਸਚਨ ਕਰਨਾਗਾ। 442 ਤੱਕ ਅਸੀਂ ਕੁਐਸਚਨ ਕਰ ਚੁੱਕੇ ਹਾਂਗੇ। ਸਾਡੀ ਸੀਰੀਜ਼ ਅੱਗੇ ਵਧਦੀ ਹੈਗੀ 443 ਤੋਂ। ਰਚਨਾ ਸੁਣਨ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਸਰੋਤਾ। ਰਚਨਾ ਦੇਖਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਦਰਸ਼ਕ। ਰਚਨਾ ਪੜ੍ਹਨ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਪਾਠਕ। ਰਚਨਾ ਲਿਖਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਲੇਖਕ। ਨਾਵਲ ਲਿਖਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਨਾਵਲਕਾਰ। ਕਹਾਣੀ ਲੇਖਕ ਨੂੰ ਕੀ ਕਿਹਾ ਜਾਂਦਾ ਹੈ? ਕਹਾਣੀਕਾਰ। ਨਿਬੰਧ ਲਿਖਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਨਿਬੰਧਕਾਰ। ਸਾਹਿਤ ਰਚਨਾ, ਸਾਹਿਤ ਜਿਹੜਾ ਰਚਦਾ ਗਾ, ਉਹਨੂੰ ਕੀ ਕਿਹਾ ਜਾਂਦਾ ਹੈ? ਸਾਹਿਤਕਾਰ। ਜੀਵਨੀ ਰਚਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਜੀਵਨੀਕਾਰ। ਗੀਤ ਰਚਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ ਜੀ? ਗੀਤਕਾਰ। ਗਜ਼ਲ ਰਚਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਗਜ਼ਲਗੋ ਜਾਂ ਗਜ਼ਲਕਾਰ। ਇਹਦੇ ਵਿੱਚ ਕਨਫਿਊਜ਼ ਨਹੀਂ ਹੋਣਾ, ਜਾਂ ਗਜ਼ਲਗੋ ਜਾਂ ਗਜ਼ਲਕਾਰ, ਇਹਨਾਂ ਦੋਨਾਂ ਦੇ ਵਿੱਚ ਕੋਈ ਵੀ ਆਪਸ਼ਨ ਪਾ ਸਕਦਾ, ਗਜ਼ਲਗੋ ਜਾਂ ਗਜ਼ਲਕਾਰ, ਤਾਂ ਗਜ਼ਲ ਲਿਖਣ ਵਾਲੇ ਹੀ ਹੁੰਦੇ ਹੈਗੇ ਵੀ। ਗੀਤ ਗਾਉਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਗਾਇਕ। ਇੱਥੇ ਧਿਆਨ ਰੱਖਣਾ, ਦੇਖੋ ਇੱਥੇ ਪੁੱਛਿਆ ਗਿਆ ਗੀਤ ਰਚਣ ਵਾਲੇ ਨੂੰ। ਜਿਹੜਾ ਗੀਤ ਲਿਖਦਾ, ਬਣਾਉਂਦਾ, ਜਿਹੜਾ ਸ਼ਬਦਾਂ ਦੇ ਵਿੱਚ ਬੰਨ੍ਹਦਾ ਜਿਹੜਾ, ਉਹਨੂੰ ਗੀਤਕਾਰ ਕਿਹਾ ਜਾਂਦਾ। ਜਿਹੜਾ ਉਹਨਾਂ ਸ਼ਬਦਾਂ ਨੂੰ ਆਪਦੀ ਆਵਾਜ਼ ਦੇ ਜ਼ਰੀਏ ਗਾਉਂਦਾ ਗਾ, ਤਾਂ ਉਹਨੂੰ ਕੀ ਕਿਹਾ ਜਾਂਦਾ? ਗਾਇਕ ਕਿਹਾ ਜਾਂਦਾ ਗਾ। 455ਵਾਂ ਜਿਹੜਾ ਹੈਗਾ, ਅਰਬੀ ਫਾਰਸੀ ਦੇ ਅੱਖਰਾਂ ਦੇ ਆਧਾਰ ਤੇ ਪੰਜਾਬੀ ਸਾਹਿਤ ਵਿੱਚ ਲਿਖੇ ਗਏ ਕਾਵਿ ਰੂਪ ਨੂੰ ਕੀ ਕਿਹਾ ਜਾਂਦਾ ਹੈ? ਸ਼ਰਫੀ ਕਿਹਾ ਜਾਂਦਾ ਗਾ ਜਾਂ 30 ਅੱਖਰ ਦੇ ਆਧਾਰ ਤੇ ਕਿਹਾ ਜਾਂਦਾ ਹੈ? ਜਿਹੜੀ 30 ਅੱਖਰਾਂ ਦੇ ਆਧਾਰ ਤੇ ਹੁੰਦੀ ਹੈਗੀ, ਸ਼ਰਫੀ ਕਿਹਾ ਜਾਂਦਾ ਹੈਗਾ, ਠੀਕ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅਧਿਆਤਮਿਕ ਵਾਰਾਂ ਨੂੰ ਕਿੰਨੀਆਂ ਲੋਕਵਾਰਾਂ ਦੀਆਂ ਧੁਨੀਆਂ ਤੇ ਗਾਉਣ ਦਾ ਆਦੇਸ਼ ਹੈ? 9। ਆਨਸਰ ਆਊ 9। ਲੋਕਵਾਰਾਂ ਦੀਆਂ ਕੋਈ ਦੋ ਧੁਨੀਆਂ ਦੇ ਨਾਮ ਲਿਖੋ। ਲੋਕਵਾਰਾਂ ਦੀਆਂ ਕੋਈ ਦੋ ਧੁਨੀਆਂ ਦੇ ਨਾਮ: ਟੁੰਡੇ ਅਸਰਾਜੇ ਕੀ ਧੁਨੀ, ਸਿਕੰਦਰ ਇਬਰਾਹਿਮ ਕੀ ਧੁਨੀ, ਮੂਸੇ ਵਾਰ ਕੀ ਧੁਨੀ, ਮਲਕ ਮੁਰੀਦ ਕੀ ਧੁਨੀ। ਇਹਨਾਂ ਦੇ ਵਿੱਚੋਂ ਵੈਸੇ ਦੋ ਪੁੱਛਿਆ ਗਾ, ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਯਾਦ ਕਰ ਸਕਦੇ ਹੋਗੇ ਦੋ, ਤੇ ਜੇ ਵੱਧ ਯਾਦ ਕਰੋਗੇ ਤਾਂ ਬਹੁਤ ਫਾਇਦਾ ਹੀ ਹੈਗਾ, ਵਧੀਆ ਹੀ ਗੱਲ ਹੈਗੀ। ਮੱਧਕਾਲ ਦੀਆਂ ਕੋਈ ਤਿੰਨ ਕਾਵਿ ਧਾਰਾਵਾਂ ਦੇ ਨਾਮ ਲਿਖੋ। ਸੂਫੀ ਕਾਵਿ, ਗੁਰਮਤਿ ਕਾਵਿ, ਕਿੱਸਾ ਕਾਵਿ ਤੇ ਵੀਰ ਕਾਵਿ। ਸ਼ੇਖ ਫਰੀਦ ਜੀ ਦਾ ਜਨਮ ਕਦੋਂ ਹੋਇਆ? 1173 ਦੇ ਵਿੱਚ ਸ਼ੇਖ ਫਰੀਦ ਜੀ ਦਾ ਜਨਮ ਹੋਇਆ। ਕਿਹੜੇ ਸੂਫੀ ਕਵੀ ਦਾ ਵਿਸ਼ਾ ਸਮਾਜਿਕ ਨਾ ਬਰਾਬਰੀ ਦੁਆਰਾ ਕੇਂਦਰਿਤ ਹੈ? ਵਜੀਦ ਦਾ। ਕਿਹੜਾ ਸੂਫੀ ਕਵੀ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਨਾਲ ਸੰਬੰਧਿਤ ਹੈ? ਸ਼ਾਹ ਸ਼ਰਫ ਬਟਾਲਵੀ। ਨਾਮ ਤੋਂ ਵੀ ਯਾਦ ਕਰ ਸਕਦੇ ਹੋ, ਗੁਰਦਾਸਪੁਰ ਬਟਾਲਾ, ਬਟਾਲੇ ਤੋਂ ਬਟਾਲਵੀ ਬਣ ਗਿਆ, ਹਨਾ। ਜਿਹੜਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਨਾਲ ਸੰਬੰਧਿਤ ਹੈਗਾ ਸੂਫੀ ਕਵੀ ਸ਼ਾਹ ਸ਼ਰਫ ਬਟਾਲਵੀ। ਖਵਾਜਾ ਗੁਲਾਮ ਫਰੀਦ ਨੇ ਕਿੰਨੀਆਂ ਕਾਫੀਆਂ ਲਿਖੀਆਂ? ਖਵਾਜਾ ਗੁਲਾਮ ਫਰੀਦ ਨੇ ਕਿੰਨੀਆਂ ਕਾਫੀਆਂ ਲਿਖੀਆਂ? ਦੇਖੋ, ਗੁਲਾਮ ਫਰੀਦ ਕਿਹਾ ਇੱਥੇ, 272।
ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਕਿਸ ਰਚਨਾ ਵਿੱਚ ਸੰਗ੍ਰਹਿਤ ਹੈ? ਦਸਮ ਗ੍ਰੰਥ ਦੇ ਵਿੱਚ। ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਗੁਰੂ ਗੋਬਿੰਦ ਸਿੰਘ ਜੀ ਨੇ ਬਾਣੀ ਆਪਣੀ ਕਿਸ ਦੇ ਵਿੱਚ ਰਚੀ ਹੈਗੀ? ਦਸਮ ਗ੍ਰੰਥ ਦੇ ਵਿੱਚ। ਜਪ ਸਾਹਿਬ ਕਿਸ ਦੀ ਬਾਣੀ ਹੈ? ਜਪ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਹੈ। ਕਿਹੜੀ ਸਦੀ ਨੂੰ ਕਿੱਸਾ ਸਾਹਿਤ ਦਾ ਸੁਨਹਿਰੀ ਕਾਲ ਕਿਹਾ ਜਾਂਦਾ ਹੈ? ਕਿਹੜੀ ਸਦੀ ਨੂੰ ਕਿੱਸਾ ਕਾਲ ਦਾ ਸੁਨਹਿਰੀ ਕਾਲ ਕਿਹਾ ਜਾਂਦਾ ਹੈ? ਤਾਂ 18ਵੀਂ ਸਦੀ ਨੂੰ ਕਿੱਸੇ ਦਾ ਸੁਨਹਿਰੀ ਕਾਲ ਆ ਜਿਹੜਾ ਉਹ ਕਿਹਾ ਜਾਂਦਾ ਹੈ। ਹਾਂਜੀ, ਇਹ ਸਾਡੀ 465 ਤੱਕ ਦੀ ਜਿਹੜੀ ਸੀਰੀਜ਼ ਆ ਗਈ ਉਹ ਇੱਥੇ, ਤੇ ਅੱਗੇ ਆਪਾਂ ਕਰਾਂਗੇ 466 ਤੋਂ ਕੱਲ੍ਹ ਨੂੰ। ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਵੀਡੀਓ ਮੈਂ ਵਾਰ-ਵਾਰ ਫਿਰ ਉਹੀ ਕਹਿਣੀ ਹੈ ਕਿ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ, ਸਬਸਕ੍ਰਾਈਬ ਕਰ ਦੇਣਾ ਚੈਨਲ ਨੂੰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਮੈਨੂੰ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ।